ਪਲੇਅਰਾਂ ਨੂੰ ਧਮਕੀਆਂ ਜਾਂਦੀਆਂ ਰਹੀਆਂ। ਦੁੱਲੇ ਬੱਗਾ, ਦੁੱਲੇ ਬੱਗੇ ਪਿੰਡ ਤੋਂ ਕੋਈ ਛੋਟਾ ਪਲੇਅਰ ਤਾਂ ਨਹੀਂ ਹੋਣਾਗਾ, ਸਿਰੇ ਦਾ ਟੌਪ ਦਾ ਪਲੇਅਰ ਆ, ਪੰਦਰਾਂ ਸਾਲ ਹੋਏ ਖੇਡਦੇ ਨੂੰ। ਸ਼ਰੇਆਮ ਗੋਲੀਆਂ ਚੱਲੀਆਂ ਨੰਗਲ ਅੰਬੀਆਂ ਕੱਪ ਤੋਂ ਜਾਣ ਤੋਂ ਬਾਅਦ। ਕੀ ਉਹ ਸੁਰਜਣ ਚੱਠੇ ਨੇ ਚਲਾਈਆਂ? ਕੀ ਉਹ ਅਸੀਂ ਚਲਾਈਆਂ? ਉਹਦੇ ਜਵਾਬ ਲੱਭ ਲਿਓ। ਕਿੰਨੇ ਪਲੇਅਰਾਂ ਤੇ ਗੋਲੀਆਂ ਚੱਲੀਆਂ, ਨਾ ਮੈਂ ਦੱਸਦਾ, ਜੋਤੇ ਮਹਿਮਦਵਾਲ ਤੇ ਚੱਲੀਆਂ, ਰਿੰਕੂ ਖਰੈਤੀ ਤੇ ਚੱਲੀਆਂ, ਧੱਕੇ ਨਾਲ ਖੜਾਏ ਗਏ। ਸਾਡੇ ਨਾਲ ਕੋਈ ਗੈਂਗਸਟਰਾਂ ਨਾਲ ਜੋੜ ਕੇ ਦਿਖਾਓ। ਚਲੋ ਕਿੱਥੇ ਕਿੱਥੇ ਟੀਮਾਂ ਖੇਡਦੀਆਂ। ਹੁਣ ਤਾਂ ਬੀਬੀ ਪ੍ਰਧਾਨ ਬਣ ਗਈ ਫੈਡਰੇਸ਼ਨ ਦੀ, ਮੈਂ ਵਧਾਈਆਂ ਦਿੰਨਾ। ਮੇਰਾ ਕੋਈ ਮਤਭੇਦ ਨਹੀਂ, ਕੋਈ ਇਸ਼ੂ ਨਹੀਂਗਾ। ਕਬੱਡੀ ਤੇ ਵਧੀਆ ਕੰਮ ਕਰੋ, ਡਰੱਗ ਟੈਸਟ ਕਰਾਓ। ਅਸੀਂ ਕਹਿੰਦੇ ਜਿਹੜਾ ਸੰਦੀਪ ਦਾ ਸੁਪਨਾ ਸੀਗਾ, ਸਾਡੀ ਭੈਣ ਰੁਪਿੰਦਰ ਕੌਰ ਪੂਰਾ ਕਰੇ, ਡਰੱਗ ਟੈਸਟ ਕਰਾ ਕੇ ਖਿਡਾਉਣ, ਕੋਈ ਗੱਲ ਨਹੀਂ, ਖੁੱਲਾ ਬਾੜਾ, ਕਬੱਡੀ ਦਾ ਭਲਾ ਕਰੋ। ਕਿੰਨੇ ਸਾਲ ਉਹ ਖੇਡਿਆ, ਇਹ ਅਸੀਂ ਕਹਿਣਾ ਚਾਹੁੰਦੇ ਹਾਂ।